ਦੇ ਯਹੋਵਾ ਅਕਾਲ ਪੁਰਖ ਇਬਨੇ ਪਰਮੇਸ਼ਵਰ, ਸਰਵ ਗਿਆਨੀ, ਸਰਵ ਵਿਆਪੀ, ਸਰਵ ਸ਼ਕਤੀਮਾਨ, ਜ਼ਿੰਦਾ ਤੇ ਜ਼ੋਰਾਵਰ ਪਰਮੇਸ਼ਵਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਪ੍ਰਭੂ ਜੀ, ਅੱਜ ਇਸ ਸੁੰਦਰ ਬੰਦਗੀ ਦੇ ਲਈ। ਖੁਦਾਵੰਦ ਪ੍ਰਭੂ ਜੀ, ਸਾਡੇ ਵੱਲੋਂ ਜੋ ਵੀ ਖੁਦਾਵੰਦ ਪ੍ਰਭੂ ਤੁਹਾਡੀ ਮਹਿਮਾ ਦੇ ਲਈ ਗਾਇਆ ਗਿਆ, ਵਜਾਇਆ ਗਿਆ ਪ੍ਰਭੂ ਜੀ, ਜਿਨ੍ਹਾਂ ਨੇ ਵੀ ਆਪਣੇ ਮੁਖ ਨੂੰ ਖੋਲ ਕੇ ਤੇਰੀ ਮਹਿਮਾ ਨੂੰ ਕੀਤਾ ਪ੍ਰਭੂ ਜੀ, ਹੱਥਾਂ ਨਾਲ ਤਾੜੀਆਂ ਨੂੰ ਵਜਾਇਆ ਖੁਦਾਵੰਦ ਪ੍ਰਭੂ ਜੀ, ਇਹਨਾਂ ਸਾਰਿਆਂ ਨੂੰ ਖੁਦਾਵੰਦ ਪ੍ਰਭੂ ਜੀ ਆਪਣੀ ਵੱਡੀ ਬਰਕਤ ਤੇ ਆਸ਼ੀਸ਼ ਦੇਣਾ ਮੇਰੇ ਖੁਦਾਵੰਦ ਪ੍ਰਭੂ ਜੀ। ਸਾਡੀ ਕੀਤੀ ਹੋਈ ਬੰਦਗੀ ਤੁਹਾਨੂੰ ਸਵਰਗ ਦੇ ਵਿੱਚ ਗ੍ਰਹਿਣ ਔਰ ਕਬੂਲ ਠਹਿਰੇ ਮੇਰੇ ਖੁਦਾਵੰਦ ਪ੍ਰਭੂ ਜੀ। ਖੁਦਾ ਜੀ, ਜਿੰਨੇ ਵੀ ਦੁਖੀ, ਬਿਮਾਰ, ਲਾਚਾਰ ਨੇ ਪ੍ਰਭੂ ਜੀ, ਮੇਰਾ ਵਿਸ਼ਵਾਸ ਹੈ ਸਭ ਤੇਰੇ ਨਾਮ 'ਚ ਚੰਗੇ ਹੋ ਚੁੱਕੇ ਨੇ ਖੁਦਾਵੰਦ ਪ੍ਰਭੂ ਜੀ। ਤੁਹਾਡੀ ਤਾਰੀਫ ਕਰਦੇ ਹਾਂ ਖੁਦਾਵੰਦ ਪ੍ਰਭੂ। ਸੱਚਮੁੱਚ ਬਾਣੀ ਬਿਆਨ ਕਰਦੇ ਆ ਖੁਦਾਵੰਦ ਕਿ ਤੁਹਾਡੇ ਨਾਮ 'ਚ ਅੰਨੇ ਵੇਖਦੇ ਸੀ, ਲੰਗੜੇ ਚੱਲਦੇ ਸੀ, ਗੂੰਗੇ ਬੋਲਦੇ ਸੀ, ਬਹਿਰੇ ਸੁਣਦੇ ਸੀ ਖੁਦਾਵੰਦ ਪ੍ਰਭੂ ਜੀ। ਤੁਹਾਡੇ ਨਾਮ ਦੇ ਵਿੱਚ ਕੋੜ੍ਹੀਆਂ ਦੇ ਕੋੜ੍ਹ ਸ਼ੁੱਧ ਹੋ ਜਾਂਦੇ ਸੀ ਪ੍ਰਭੂ ਜੀ। ਤੁਹਾਡੇ ਨਾਮ 'ਚ ਰੋਗੀ ਖੁਦਾਵੰਦ ਤੁਹਾਡੇ ਨਾਮ 'ਚ ਆਜ਼ਾਦ ਹੁੰਦੇ ਸੀ ਪਿਤਾ ਪਰਮੇਸ਼ਵਰ। ਦੁਸ਼ਟ ਆਤਮਾ ਦੇ ਜਕੜਿਆਂ ਨੂੰ ਤੂੰ ਆਜ਼ਾਦ ਕਰ ਦਿੰਦਾ ਸੀ ਪਿਤਾ ਪਰਮੇਸ਼ਵਰ ਪ੍ਰਭੂ ਜੀ। ਉਹੀ ਖੁਦਾ ਪ੍ਰਤਾਪ ਤੂੰ ਆਪਣੇ ਨਬੀਆਂ ਦੇ ਦੁਆਰਾ, ਉਹ ਖੁਦਾ ਆਪਣੇ ਲੋਕਾਂ ਦੇ ਦੁਆਰਾ ਪ੍ਰਭੂ ਜੀ, ਲੋਕਾਂ ਦੇ ਉੱਪਰ ਪ੍ਰਗਟ ਕੀਤਾ ਮੇਰੇ ਖੁਦਾਵੰਦ ਪ੍ਰਭੂ ਜੀ। ਅੱਜ ਵੀ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਨਾਮ ਦੇ ਵਿੱਚ ਪ੍ਰਭੂ ਜੀ, ਤੁਸੀਂ ਖੁਦਾਵੰਦ ਪ੍ਰਭੂ ਰੋਗੀਆਂ ਨੂੰ ਸ਼ਿਫਾ ਦੇ ਦਿੰਦੇ ਹੋ ਖੁਦਾਵੰਦ ਪ੍ਰਭੂ ਜੀ। ਉਹ ਖੁਦਾਵੰਦ ਪ੍ਰਭੂ ਜੀ, ਤੁਹਾਡੇ ਨਾਮ 'ਚ ਖੁਦਾਵੰਦ ਪ੍ਰਭੂ, ਉਹ ਮੇਰੇ ਪਿਤਾ ਪਰਮੇਸ਼ਰ, ਪਾਪਾਂ ਤੋਂ ਖੁਦਾਵੰਦ ਪ੍ਰਭੂ ਅੱਜ ਸਾਨੂੰ ਮਾਫੀ ਮਿਲਦੀ ਹੈ ਪ੍ਰਭੂ ਯੀਸ਼ੂ ਮਸੀਹ ਪ੍ਰਭੂ। ਧੰਨਵਾਦ ਕਰਦੇ ਹਾਂ ਖੁਦਾਵੰਦ ਪ੍ਰਭੂ ਜੀ। ਉਹ ਵਚਨ ਪ੍ਰਭੂ ਜੋ ਸਾਡੇ ਲਈ ਖੋਲਿਆ ਗਿਆ ਪ੍ਰਭੂ ਜੀ, ਉਹ ਖੁਦਾਵੰਦ ਸਾਡੇ ਜੀਵਨਾਂ ਦੇ ਵਿੱਚ ਹੋਰ ਚਾਨਣ ਲੈ ਕੇ ਆਵੇ ਖੁਦਾਵੰਦ ਪ੍ਰਭੂ। ਔਰ ਜੋ ਵੀ ਕਮੀਆਂ ਘਟੀਆਂ ਕਮਜ਼ੋਰੀਆਂ ਨੇ, ਮਾਂਦਗੀਆਂ ਨੇ, ਯਿਸੂ ਤੇਰੇ ਨਾਮ 'ਚ ਪ੍ਰਭੂ ਸਾਡੇ ਚੋਂ ਦੂਰ ਹੋ ਜਾਣ ਮੇਰੇ ਖੁਦਾਵੰਦ ਪ੍ਰਭੂ। ਪ੍ਰਭੂ, ਮੈਂ ਧੰਨਵਾਦ ਕਰਦਾ ਔਰ ਪ੍ਰਾਰਥਨਾ ਕਰਦਾ ਪ੍ਰਭੂ ਜੀ, ਅੱਗੇ ਜੋ ਖੁਦਾਵੰਦ ਪ੍ਰਭੂ ਜੀ ਅਸੀਂ ਪ੍ਰਭਾਤ ਫੇਰੀਆਂ ਕੱਢਣੀਆਂ ਨੇ ਖੁਦਾਵੰਦ ਪ੍ਰਭੂ, ਜਿਸ ਤਰ੍ਹਾਂ ਤੁਸੀਂ ਮੂਸਾ ਨਬੀ ਦੇ ਦੁਆਰਾ ਖੁਦਾਵੰਦ ਪ੍ਰਭੂ ਜੀ ਇਜ਼ਰਾਈਲੀ ਕੌਮ ਦੇ ਨਾਲ ਪ੍ਰਭੂ ਅੱਗ ਦਾ ਥੰਮ੍ਹ ਬਣ ਕੇ ਚੱਲੇ ਪ੍ਰਭੂ, ਉਹ ਖੁਦਾ ਤੇਰੀ ਕਲੀਸਿਆ ਦੇ ਨਾਲ ਪ੍ਰਭੂ, ਤੇਰੇ ਦਾਸ ਦਾਸੀ ਦੇ ਨਾਲ ਪ੍ਰਭੂ ਜੀ, ਉਹ ਤੇਰੀ ਪੂਰੀ ਮੰਡਲੀ ਦੇ ਨਾਲ ਪ੍ਰਭੂ ਅੱਗ ਦਾ ਥੰਮ੍ਹ ਬਣ ਕੇ ਚੱਲਣਾ ਮੇਰੇ ਖੁਦਾਵੰਦ ਪ੍ਰਭੂ ਜੀ। ਉਹ ਖੁਦਾ ਜਿੰਨੇ ਪ੍ਰਭਾਤ ਫੇਰੀ ਦੇ ਵਿੱਚ ਆਉਣ ਪ੍ਰਭੂ, ਜਿੰਨਾ ਘਰਾਂ ਦੇ ਵਿੱਚ ਜਾਵੇ, ਉਹ ਸਾਰੇ ਖੁਦਾ ਤੇਰੇ ਨਾਮ 'ਚ ਸ਼ਿਫਾ ਔਰ ਛੁਟਕਾਰੇ ਨੂੰ ਪਾਉਣ ਪ੍ਰਭੂ ਜੀ। ਉਹ ਖੁਦਾਵੰਦ ਬਰਕਤਾਂ ਆਸ਼ੀਸ਼ਾਂ ਦੇ ਦੁਆਰ ਪ੍ਰਭੂ ਆਪਣੇ ਨਾਮ ਦੇ ਵਿੱਚ ਖੋਲ ਦੇਣਾ ਮੇਰੇ ਖੁਦਾਵੰਦ ਪ੍ਰਭੂ ਜੀ। ਉਹ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਉਹ ਖੁਦਾ ਕ੍ਰਿਸਮਸ ਦੇ ਪ੍ਰੋਗਰਾਮ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਜੋ ਵੀ ਤੁਹਾਡੀ ਮਹਿਮਾ ਦੇ ਲਈ ਹੋਵੇ ਪ੍ਰਭੂ ਜੀ, ਉਹ ਖੁਦਾ ਉਸ ਦੀ ਤਿਆਰੀ ਦੇ ਲਈ ਪ੍ਰਭੂ, ਉਹ ਖੁਦਾ ਸਾਨੂੰ ਸਮਝ ਦੇਣਾ, ਬੁੱਧ ਦੇਣਾ ਪ੍ਰਭੂ ਜੀ, ਸਾਨੂੰ ਬਲ ਦੇਣਾ ਪ੍ਰਭੂ ਜੀ। ਕ੍ਰਿਸਮਸ ਦੇ ਵਿੱਚ ਪ੍ਰਭੂ ਇਸ ਦੌਰਾਨ ਪ੍ਰਭੂ ਕੋਈ ਵੀ ਬਿਮਾਰ ਨਾ ਹੋਣੇ ਪਾਏ ਪ੍ਰਭੂ ਜੀ। ਉਹ ਖੁਦਾ ਸਾਰੇ ਪ੍ਰਭੂ ਜੀ ਤੰਦਰੁਸਤੀ ਦੇ ਨਾਲ ਪ੍ਰਭੂ ਤੇਰੀ ਮਹਿਮਾ ਕਰ ਸਕਣ ਖੁਦਾ। ਪ੍ਰਭੂ ਜੀ, ਇਸ ਬੰਦਗੀ ਨੂੰ ਵੀ ਖੁਦਾਵੰਦ ਪ੍ਰਭੂ ਜੀ ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਚਲਾਇਆ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਜਿਨ੍ਹਾਂ ਨੇ ਦਾਨ ਦੇ ਲਈ ਹੱਥਾਂ ਨੂੰ ਵਧਾਇਆ ਪ੍ਰਭੂ ਜੀ, ਉਹਨਾਂ ਦੇ ਹੱਥਾਂ ਨੂੰ ਭਰ ਦਿਓ ਖੁਦਾਵੰਦ ਪ੍ਰਭੂ ਜੀ। ਹਿਲਾ ਹਿਲਾ ਕੇ, ਦਬਾ ਦਬਾ ਕੇ ਡੁੱਲਦਾ ਹੋਇਆ ਪੱਲੇ ਪਾ ਦਿਓ ਖੁਦਾਵੰਦ ਪ੍ਰਭੂ ਜੀ। ਪੂਰੀ ਮੰਡਲੀ ਨੂੰ ਬਾਪ, ਪਿਤਾ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਮਸਹ ਕਰ ਦਿਓ ਖੁਦਾਵੰਦ, ਤੁਹਾਡੇ ਨਾਮ ਜਲਾਲ ਪਾਵੇ ਪ੍ਰਭੂ ਜੀ। ਧੰਨਵਾਦ ਕਰਦੇ ਹਾਂ ਖੁਦਾ, ਜੋ ਵੀ ਸੇਵਾ ਦੇ ਵਿੱਚ ਲਗਾਤਾਰ ਪ੍ਰਭੂ ਇਸ ਚਰਚ ਦੇ ਨਾਲ ਜੁੜੇ ਹੋਏ ਨੇ ਪ੍ਰਭੂ, ਉਹਨਾਂ ਦੇ ਘਰਾਂ ਵਿੱਚ ਵੀ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਹਿਣ ਦੇਣਾ ਮੇਰੇ ਖੁਦਾਵੰਦ ਪ੍ਰਭੂ ਜੀ। ਓ ਖੁਦਾਵੰਦ ਪ੍ਰਭੂ, ਤੁਹਾਡਾ ਨਾਮ ਜਲਾਲ ਪਾ ਜਾਏ ਪ੍ਰਭੂ ਜੀ। ਓ ਖੁਦਾ, ਜੋ ਖਾਣਾ ਤਿਆਰ ਕੀਤਾ ਗਿਆ ਹੈ ਪ੍ਰਭੂ ਜੀ, ਉਸ ਨੂੰ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੇ ਹਾਂ ਪ੍ਰਭੂ ਜੀ। ਤੁਹਾਡਾ ਲਹੂ ਲੈ ਕੇ ਉਸ ਖਾਣੇ 'ਚ ਮਿਲਾਉਂਦੇ ਹਾਂ ਪ੍ਰਭੂ। ਉਹ ਖਾਣਾ ਸ਼ੈਤਾਨਾਂ ਲਈ ਬਲਦੇ ਹੋਏ ਅੱਗ, ਰੋਗਾਂ ਦੇ ਲਈ ਦਵਾ ਦਾ ਅਸਰ ਕਰੇ ਪ੍ਰਭੂ ਜੀ। ਪੰਜ ਰੋਟੀਆਂ ਦੋ ਮੱਛੀਆਂ ਦੀ ਬਰਕਤ ਨੂੰ ਢੇਲ ਦੇਣਾ ਪ੍ਰਭੂ ਜੀ। ਜਿੰਨੇ ਖਾਣ ਪ੍ਰਭੂ, ਤੇਰੇ ਰੂਹ ਦੇ ਨਾਲ ਨਿਹਾਲ ਹੋ ਜਾਣ ਪ੍ਰਭੂ ਜੀ। ਧੰਨਵਾਦ ਕਰਦੇ ਹਾਂ ਪ੍ਰਭੂ, ਤੂੰ ਸਾਡੀ ਸਾਰੀ ਬੇਨਤੀ ਪ੍ਰਾਰਥਨਾ ਨੂੰ ਸੁਣ ਲਿਆ ਪ੍ਰਭੂ ਜੀ। ਸਾਰਾ ਆਦਰ, ਸਾਰੀ ਇੱਜ਼ਤ, ਸਾਰੀ ਬਜ਼ੁਰਗੀ ਤੁਹਾਡੇ ਜਿਉਂਦੇ ਨਾਮ ਨੂੰ ਦਿੰਦੇ ਹਾਂ। ਸਾਰੀ ਪ੍ਰਾਰਥਨਾ ਨੂੰ ਯਹੋਵਾ ਪਰਮੇਸ਼ਰ ਪਵਿੱਤਰ ਆਤਮਾ ਦੀ ਪਾਕ ਹਜ਼ੂਰੀ 'ਚ ਤੁਹਾਡੇ ਇਕਲੌਤੇ ਪੁੱਤਰ, ਸਾਡੇ ਸਭ ਦੇ ਉଦ୍ਧਾਰਕਰਤਾ, ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਪਾਕ, ਪਵਿੱਤਰ, ਮਿੱਠੇ, ਅਬਦੀ ਔਰ ਜਲਾਲੀ ਨਾਮ 'ਚ ਸਾਰੇ ਜਾਣੇ ਮਿਲ ਕੇ ਮੰਗ ਲੈਂਦੇ ਹਾਂ। ਆਮੀਨ, ਆਮੀਨ।
ਹਾਲੇਲੂਇਆ।